ਬੇਸ਼ੱਕ ਅੱਜ ਕਿਸਾਨਾਂ ਦਾ ਵੱਡਾ ਇਕੱਠ ਰੱਖਿਆ ਹੋਇਆ, ਕਿਸਾਨਾਂ ਦਾ ਮਸਲਾ, ਪਰ ਮੈਂ ਇੱਕ ਮਿੰਟ ਲੈਣਾ ਆ। ਹੁਣੇ ਹੁਣੇ ਪਤਾ ਲੱਗਿਆ ਆ, ਕਹਿੰਦੇ ਸੁਧਾਰ ਲਹਿਰ ਵਾਲੇ, ਗੁੰਮਰਾਹ ਲਹਿਰ ਵਾਲੇ, ਗਦਾਰ ਲਹਿਰ ਵਾਲਿਆਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਚੁਣਿਆ, ਕਹਿੰਦੇ ਨਵਾਂ। ਉਹ ਲੱਖ ਲਾਹਨਤ ਯਾਰ, ਸਾਡਾ ਅਸੀਂ ਸਤਿਕਾਰ ਕਰਦੇ ਸੀ ਤੇਰਾ ਗਿਆਨੀ ਹਰਪ੍ਰੀਤ ਸਿੰਘ ਜੀ, ਕਿਉਂਕਿ ਤੂੰ ਫੇਰ ਵੀ ਸਾਬਕਾ ਜਥੇਦਾਰ ਸੀ ਅਕਾਲ ਤਖਤ ਦਾ। ਪਰ ਮੈਂ ਕਹਿਣੋਂ ਕੋਈ ਗੁਰੇਜ਼ ਨਹੀਂ ਕਰਦਾ, ਮਨ ਵਿੱਚ ਮੈਲ ਰੱਖ ਕੇ, ਮਨ ਵਿੱਚ ਕਪਟ ਰੱਖ ਕੇ, ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ, ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ ਤੂੰ ਕਿਹਾ ਸੀ ਜਥੇਦਾਰ ਜੀ, ਤੂੰ ਕਿਹਾ ਸੀ ਕਿ ਵੱਖਰੇ ਚੁੱਲ੍ਹੇ ਬੰਦ ਕਰੋ। ਅੱਜ ਉਹ ਵੱਖਰੇ ਚੁੱਲ੍ਹੇ ਦਾ ਔਰ ਵੱਖਰੇ ਚੁੱਲ੍ਹੇ ਦਾ ਮਾਚਿਸ ਲੈ ਕੇ, ਡੰਡਾ ਲੈ ਕੇ ਉਹ ਸਟੋਪ ਤੂੰ ਬਾਲਿਆ, ਤੂੰ ਬਾਲਿਆ ਜਥੇਦਾਰ ਜੀ। ਇਸ ਕਰਕੇ ਸਮੁੱਚੀ ਕੌਮ ਤੈਨੂੰ ਮਾਫ ਨਹੀਂ ਕਰੂਗੀ ਕਿ ਤੁਹਾਡੇ ਪਿੱਛੇ ਆਮ ਆਦਮੀ ਪਾਰਟੀ ਦੀਆਂ ਸਰਕਾਰਾਂ ਪਿੱਠ ਤੇ ਖੜੀਆਂ ਨੇ, ਤਾਂ ਹੀ ਉਹ ਚਾਰ ਚਾਰ ਜਿਪਸੀਆਂ ਅੱਗੇ ਪਿੱਛੇ ਘੁੰਮਦੀਆਂ ਨੇ। ਮੇਰੀ ਬੇਨਤੀ ਹੈ ਪੰਥ ਦੀ, ਪੰਜਾਬ ਦੀ ਤੇ ਪੰਜਾਬੀ ਦੀ ਲਈ ਰਾਖੀ ਲਈ, ਪੰਜਾਬ ਦੇ ਵਿਕਾਸ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਮਗਰ ਹੋ ਕੇ, ਨਾਲ ਹੋ ਕੇ, ਮੋਢੇ ਦੇ ਨਾਲ ਮੋਢਾ ਲਾ ਕੇ ਖੜ ਜਾਓ।